ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ 6। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਅੱਜ ਜਿੰਨੇ ਕ ਨਗ ਬਾਈ ਕੋਲ ਹੈਗੇ ਆ ਬਸ ਸੀਮਣ ਦੇ ਕਾਬਲ ਹੀ ਆ ਜੀ, ਜਾ ਕੇ ਅਗਲਾ ਆਪਦਾ ਚੰਗਾ ਮਾੜਾ ਜਿਹੋ ਜਿਹਾ ਮਰਜ਼ੀ ਸੀਮਣ ਭਰਾ ਲੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੋਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ ਜੀ 9781935553 ਜੀ।
6 ਨਗ ਆ ਜੀ ਅੱਜ,
ਹਾਂਜੀ ਬਰਾੜ ਸਾਹਿਬ, 6 ਨਾਗ ਆ, 6 ਦੀਆਂ 6 ਹੀ ਮੰਨ ਲਓ ਵੀ ਟੀਕਾ ਲੈਣ ਤੇ ਤਿਆਰ ਜੀ, ਕਾਬਲੀ ਆ।
ਕਾਬਲ ਹੀ ਆ। ਠੀਕ ਆ, ਦੰਦੋ ਕਿਵੇਂ ਆ ਇਹ?
ਦੰਦੋ ਬਰਾੜ ਇੱਕ ਵੱਛੀ ਆ, ਦੋ ਦੇ ਚੱਕਦੀ ਆ, ਮੰਨ ਲਾ ਕੱਢਣ ਹੀ ਲੱਗੇ, ਬਾਕੀ ਖੀਰੀਆਂ ਹੀ।
ਠੀਕ ਆ,
ਹਾਂ, ਚਾਰ ਚਾਰ ਹੀ ਥਾਣਾ ਫੋੜ ਛਾਂ ਕਹੇ ਦੇ ਝੋਲੀਆਂ ਵਾਲੀਆਂ ਵੱਛੀਆਂ ਸਾਰੇ। ਹਾਂ ਹਾਂ ਹਾਂ।
ਗਾਰੰਟੀ ਹੋਊਗੀ। ਇੱਕ ਨੰਬਰ ਤੋਂ ਸ਼ੁਰੂ ਕਰ। ਇਹਦੀ ਉਮਰ ਕਿੰਨੀ ਆ ਵੀਰੇ?
ਇਹ ਬਰਾੜ ਕੋਈ 15 ਮਹੀਨੇ ਦੀ ਮੰਨ ਲੈ, ਕੋਈ 13 ਦੀ ਮੰਨ ਲੈ, ਖੀਰੀ ਆ ਵੱਛੀ, ਕੱਦ ਬਹੁਤ ਆ ਵੱਛੀ।
ਖੀਰੀ ਮੰਨ ਕੇ ਆ ਜੇ, ਉਮਰ ਜਿੰਨੀ ਮਰਜ਼ੀ ਮੰਨ ਲੈ।
ਲੈ
ਲਓ ਜੀ, ਦੰਦੋ ਗਰੰਟਡ ਖੀਰੀ ਆ। ਜੇ ਦੰਦ ਸਿੱਟਿਆ ਵੀ ਮਿਲੂਗਾ ਉਹਦਾ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਆ, ਚੰਗੀ ਆ ਬੱਚੀ ਵੀਰੇ। ਪਹਿਲਾਂ ਤਾਂ ਤੁਸੀਂ ਹਾਈਟ ਚੈੱਕ ਕਰੋ, ਦੂਜਾ ਪ੍ਰਿੰਟ ਵੀ ਸੋਹਣਾ ਆਇਆ ਤੇ ਝੋਲੀ ਵੀ ਕਰਮ ਵਾਲੀ ਦੀ ਪੂਰੀ ਟੌਪ ਦੀ ਆ, ਕੋਈ ਫੋਟ ਛਾਂਗ ਨਹੀਂ, ਚਮਕ ਦਮਕ ਵਾਲੀ ਆ ਫੁੱਲ।
ਹਾਈਟ ਤਿਆਰ ਹੀ ਆ ਬਰਾੜ,
ਮੋੜ ਲਿਆਈ ਵੀਰੇ। ਬਾਕੀ ਚੰਗੀ ਆ ਬੱਚੀ, ਜਾਂਦੀ ਨਹੀਂ, ਕਰਮ ਵਾਲੀ ਨੇ ਸੀਮਣ ਲੈ ਲੈਣਾ ਵੀਰੇ ਇਹਦਾ, ਸੰਭੀ ਪਲੀ ਆ ਜੀ।
ਸਮੀ ਬਲੀ ਵੀ ਆ ਪੂਰੀਆਂ, ਚਾਰੇ ਸਪੇਰਾ ਗੋਲ ਹੀ ਪਈ ਆ।
ਠੀਕ ਹੈ ਵੀਰੇ, ਫੁੱਲ ਹੀ ਚਮਕ ਦਮਕ ਚੰਗੀ ਆ। ਤੇ ਭਾਅ ਕਰਨੇ ਬਈ ਆਪਾਂ ਛੋਟੇ ਛੋਟੇ ਜਮਾ ਜਿਹੜੇ ਲੈਣੇ ਹੀ ਹੋਏ ਯੈਸ ਤੇ ਨੋ।
ਭਾਅ ਦਾ ਬਰਾੜ ਆਉ ਆ ਵੀ ਘਰੇ ਅਗਲਾ ਵੱਛੀ ਪਾਲ ਕੇ ਖਰਚਾ ਗਿਣ ਲਵੇ ਤੇ ਮੁੱਲ ਲੈ ਕੇ ਗਿਣ ਲਵੇ।
ਅੱਛਾ, ਇਹ ਸਸਤੀ ਪਊ।
ਹਾਂ,
ਕੀ ਡਿਮਾਂਡ ਆ?
ਹੁਣ ਮੰਗਣ ਨੂੰ ਤਾਂ ਮੈਂ ਤਾਂ ਨਾ ਕਰ ਦਗੇ 50 ਕੁ ਵੀ ਜੇ ਖਰਚਾ ਘਰੇ ਆਪਾਂ ਪਾਲ, ਚੱਲ ਯਾਰ ਆਪਾਂ ਘੱਟ ਹੀ ਕਰ, 20,000 ਦੀ ਵੱਛੀ ਦੇ ਦੇ।
ਜਾਇਜ਼ ਨਹੀਂ, ਧੱਕਾ। ਕਿੰਨੇ ਦੀ?
20 ਦੀ
ਖੀਰੀ ਵੱਛੀ।
ਖੀਰੀ ਵੱਛੀ।
ਇਦੋਂ ਵੱਧ ਤਾਂ ਇਹ ਖਾ ਕੇ ਤਿਆਰ ਹੋਈ ਹੋਊਗੀ ਜਿੰਨੀ।
ਇਹ ਤਾਂ ਬਾਹਲੇ ਖਾ ਗਈ, ਇਹ ਤਾਂ ਪਤਾ ਨਹੀਂ ਕਿੰਨੇ ਖਾ ਗਈ।
ਇਹ ਤਾਂ ਕਈ ਵੀ ਖਾ ਗਈ ਆ।
ਹਾਂ,
20,000 ਚੋਂ ਵੀ ਮਾੜਾ ਮੋਟਾ ਹੋ ਜਾਊਗਾ ਮਾਣ ਤਾਣ, ਕੱਲੀ ਚੋਂ ਵੀ ਕਰਦੇ ਚਲ ਮਾੜਾ ਮੋਟਾ, ਚਲ ਖੁਸ਼ੀ ਨਾਮੇ ਆਏ ਗਏ ਦਾ ਮਾਣ ਤਾਣ ਹੋ ਜਾਊਗਾ।
ਇਕੱਠੀਆਂ ਚ ਇੰਨਾ ਚੱਲ ਤੇਰੀ ਮਰਜ਼ੀ, ਚੱਲ ਕਰ ਦੇ, ਚੱਲ ਕਰ।
ਬਾਹਲਾ ਨਹੀਂ ਹੋਣਾਗਾ ਬਈ ਕੋਈ ਕਹੂਗਾ 2-4 ਹਜ਼ਾਰ ਦਾ ਹੋ ਜਾਊਗਾ।
ਹੁਣ ਵੇਖ ਮੰਗਣ ਦਾ ਬਰਾੜ, ਹੁਣ ਤੂੰ ਵੀਡੀਓ ਪਾਉਣਾ, ਮੰਗਣ ਨੂੰ ਤਾਂ 25 ਮੁੱਲ ਕਰ ਦਈਏ, 30 ਕਰ ਦਈਏ, ਮੁੱਲ ਥੋੜਾ। ਪਰ ਯਾਰ ਆਪਣੇ ਨਾਲ ਗਾਹਕ ਜਿਹੜੇ ਜੁੜੇ ਵੇ ਆ, ਆਪਾਂ ਅਗਲੇ ਨੂੰ ਚੀਜ਼ ਵੀ ਦੇਣੀ ਆ, ਰੇਟ ਵੀ ਦੇਣਾ।
ਮੁੱਲ ਠੀਕ ਆ ਵੀਰੇ।
ਹਾਂ, ਤੇ ਇਹਦੇ ਦੰਦ ਦਿਖਾ ਦੇ ਲੈ,
ਇਹਦੇ ਦੰਦ ਚੈੱਕ ਕਰਾ ਦਿਓ ਜੀ। ਦੰਦ ਐਤਕੀ ਯਾਰ ਤਾਂ ਦਿਖਾਉਣ ਲੱਗ ਗਏ ਕਿਉਂਕਿ ਬੱਚੀਆਂ ਵੱਡੀਆਂ ਐਤਕੀ ਯਾਰ, ਕੱਚੀ ਖੀਰੀ ਆ।
ਖੀਰੀ ਹੈ, ਕੱਚੀ ਖੀਰੀ ਆ, ਐਵੇਂ ਨਾ ਕੋਈ ਸਮਝ ਲੈ ਕਿਤੇ ਦੋਂਦੀ ਚੌਕੀ ਨਾ ਕਿਤੇ ਸਮਝ ਲੈ ਕੋਈ।
ਹਾਂ, ਦੋਂਦੀ ਚੌਗੀ ਆ। ਇੱਕ ਆ ਉਹਦੇ ਆਪਾਂ ਦੰਦ, ਉਹ ਝੋਲੀ ਬੁਲਾ ਲਈ ਫਿਰਦੀ ਇਹਦਾ ਢਿੱਲੀ।
ਵੇਖ ਲੈ, ਲੱਗਦੀ ਆ ਨਾ ਜਿਵੇਂ 6-7 ਮਹੀਨੇ ਦੀ ਗੱਭਣ ਹੁੰਦੀ, ਦੇਖ
ਸਹੀ ਗੱਲ ਹੈ, ਢਿੱਲੀ ਆ ਝੋਲੀ।
ਹੁਣ ਇਹਦੇ ਤੇ ਨਾ ਮੈਨੂੰ ਕਹਿੰਦੇ ਵੀ ਘੱਟ ਪੈਸੇ ਮੰਗ ਲਾ।
ਟੀਕਾ ਤਾਂ ਨਹੀਂ ਲੱਗਿਆ ਇਹਦੇ?
ਨਹੀਂ, ਟੀਕਾ ਨਹੀਂ ਲੱਗਾ ਵੀਰੇ, ਕੱਚੀ ਵੱਛੀ ਆ, ਤਾਰਾਂ ਦਿੰਦੀ ਆ ਬਸ, ਜਾਂਦੀ ਟੀਕਾ ਲਓ।
ਠੀਕ ਆ, ਚੰਗੀ ਆ ਬੱਚੀ। ਅੱਛਾ, ਹੀਟ ਚ ਹੀ ਆ।
ਹਾਂ, ਹੀਟ ਚ ਆ ਬਸ, ਜਾਂਦਾ ਟੀਕਾ ਲਵਾ ਲੇ ਬਸ।
ਜਾਂਦਾ ਅਗਲਾ ਲਵਾ ਲੇ ਚੰਗਾ ਸੀਮਣ ਤੇ ਧੰਨ ਧੰਨ ਕਰਾ ਜੂਗੀ।
ਮੈਂ ਕਹਿੰਦਾ ਜਿੱਦੇ ਸੂਈ ਵੱਛੀ ਲੜ ਲੜ ਸੂਣੀ, ਟਰਾਲੀ ਰੇਤੇ ਦੀ ਲਾਉਣੀ ਪੈਣੀ ਆ, ਫੇਰ ਸੂਗੀ ਇਹ।
ਸਹੀ ਗੱਲ ਹੈ ਜੀ।
ਹਾਂ
ਚੰਗੀ ਆ ਬੱਚੀ ਫੁੱਲ।
ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਕੋਈ ਆਏ ਨਹੀਂ ਲਿੱਸੀ ਲਾਵੀਂ ਨਹੀਂ
ਦੇਖ ਨਾ ਨਾ, ਇਹਨੂੰ ਤਾਂ ਤੁਰਨਾ ਵੀ ਨਹੀਂ ਆਉਂਦਾ ਯਾਰ, ਖੁੱਲੀ ਆਈ ਆ ਫਾਰਮ 'ਚ ਆ, ਹੋਰ ਹੀ ਕੁਛ ਜਿਹਾ ਕਰਦੀਆਂ ਇਹ।
ਤੇ ਤਲਿਆਰੇ ਤੇ ਤੁਰਨਾ ਨਹੀਂ ਆਉਂਦਾ ਇਹਨੂੰ। ਠੀਕ ਆ, ਇਹ ਤਾਂ ਖੁੱਲੀਆਂ ਛੱਡੀਆਂ ਹੁਣ ਫੇਰ ਮਾਰਦੀਆਂ ਛਾਲਾਂ।
ਹਾਂ ਲੈ,
ਢਿੱਲ ਢੁੱਲ ਬਹੁਤ ਆ ਬਾਈ ਝੋਲੀ 'ਚ, ਬਾ ਕੋਈ ਨਹੀਂ ਬੰਨਦੀ ਏ।
ਮੈਂ ਕਹਿੰਦਾ ਢਿੱਲ ਤਾਂ ਇਹ ਭਾਵੇਂ ਹੁਣ ਘੰਟੇ ਨੂੰ ਚੋਣ ਲੱਗ ਜਾ, ਭਾਵੇਂ ਢਿੱਲ ਤਾਂ ਇੰਨੀ ਰੱਖੀ ਫਿਰਦੀ ਆ ਇਹ।
ਠੀਕ ਹੈ ਜੀ।
ਹਾਂ,
ਇਹਦਾ ਛੋਟਾ ਜਿਹਾ ਭਾ ਜਾਇਜ਼ ਜਿਹੜੇ ਲੈਣੇ ਹੋਏ ਉਹੀ ਦੱਸੀ।
ਇਹਦਾ 25,000 ਰੁਪਈਆ ਭਰਾ, ਜੋੜਾ ਲੈ ਜਾ, ਆਪਾਂ ਵੱਧ ਮਾਨਤਾਨ ਕਰਦੇ ਯਾਰ।
ਜੋੜਾ ਲੈ ਜੇ ਠੀਕ ਆ, ਛੋਟੇ ਛੋਟੇ ਭਾਈ ਆ।
ਤੂੰ ਰੇਟ ਨਹੀਂ ਨਾ ਜਾ ਬਰਾੜ, ਚੀਜ਼ਾਂ ਦੇਖ, ਘਰੇ ਵੀ ਨਹੀਂ ਇਹੋ ਜਿਹੀ ਵੱਛੀ ਤਿਆਰ ਹੁੰਦੀ।
ਚੀਜ਼ ਨਹੀਂ, ਰੇਟ ਵੀ ਜਾਇਜ਼ ਆ, ਨਹੀਂ ਹੋਣੀ 25,000 ਚ ਪਹਿਲੇ ਦਿਨੋਂ ਲੈ ਗਿਣਨ ਲੱਗ ਜਾ ਪੈਸੇ ਤੇ ਨਹੀਂ ਹੋਣੀ।
ਹਾਂ, ਤੇ ਜੇ ਜਿਵੇਂ ਮੰਨ ਲਾ ਵੀ ਜੇ ਕੋਈ ਏਡੀ ਵੱਛੀ ਤਿਆਰ ਕਰ ਦੇਵੇ 25,000 ਰੁਪਈਏ ਚ, 25 ਕੀ ਯਾਰ, ਤੂੰ ਉਹਦਾ ਵੀ 20 ਪਾ ਵਿੱਚ 45 ਚ ਹੀ ਕਰ ਦੇਵੇ ਇੱਕ ਵੱਛੀ ਤਿਆਰ ਐਡੀ, ਵੱਛੀਆਂ ਫਰੀ।
ਹੂੰ ਹੂੰ ਅੱਛਾ, ਐਡੀ। ਠੀਕ ਆ, ਆਫਰ।
ਹਾਂ, ਇੱਕ ਵੀ ਰੁਪਈਆ ਨਹੀਂ ਲੈਣਾ, ਨਹੀਂ ਹੋਣੀ।
ਠੀਕ ਆ, ਨਹੀਂ ਹੋਣੀ। ਇਹ ਦੁੱਧ ਹੀ ਬਹੁਤ ਪੀ ਜਾਣਾ ਫੇਰ ਇਹਨੂੰ ਜਿਹੜਾ।
ਦੁੱਧ 5 ਤੋਂ 7 ਲੀਟਰ ਦਿਹਾੜੀ ਦਾ ਪਿਆਉਣਾ ਪਊ ਜੇ ਇਹੋ ਜਿਹੇ ਕੱਦ ਕਢਾਉਣੇ ਖੀਰੀਆਂ ਬੱਚੀਆਂ ਤੋਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
7 ਲੀਟਰ ਦੁੱਧ ਘੱਟੋ ਘੱਟ ਆ। ਤੇ ਬਾਕੀ ਕਾਰਗਿਲ ਦੀ ਫੀਡ ਵੇਖ ਲਾ, 2000 ਦਾ ਗੱਟਾ ਵੱਡਾ, ਤੇ ਉਹ ਕਿੰਨੇ ਗੱਟੇ ਖਾਣਗੇ ਹੁਣ?
ਸਹੀ ਗੱਲ ਹੈ ਜੀ। ਕਿ
ਇਹ ਰਬੜ ਤਾਂ ਹੈ ਨਹੀਂ ਜਿਹੜੀ ਐ ਖਿੱਚ ਕੇ ਵਧਾ ਦਿਆਂਗੇ ਹਨਾ, ਖਾ ਕੇ ਹੀ ਹੁਣ।
ਹਾਂ, ਇਹ ਤਾਂ ਗੱਲ ਹੈਗੀ ਆ। ਤੇ 3 ਨੰਬਰ ਨਗ ਵੀਰੇ ਆ ਗਿਆ,
ਦੇਖ ਬਰਾੜ, ਭਲੀ ਇਹ ਦੋਂ ਦੇ ਕੱਢਣੀ ਲੱਗੀ ਆ ਬੱਚੀ।
ਇਹਦੀ ਕਿੰਨੀ ਕੁ ਉਮਰ ਆ? ਹੂੰ
ਹਾਂ, ਤੇ ਪਲਿਆ ਵਾ ਬੱਚਾ ਜਮਾ ਤਿਆਰ ਹੀ ਆ ਟੀਕੇ ਤੇ।
ਹੂੰ ਚੰਗੀ ਆ।
ਦੇਖ ਰਾਜੀ ਰੂਜੀ ਬਾਹਲੀ ਆ।
ਠੀਕ ਆ, ਬਾਕੀ ਸੋਹਣੀ ਝੋਲੀ ਆ, ਕੱਲਾ ਕੱਲਾ ਇਹਦੇ ਫੋੜ ਛਾਂਕ ਇਹਦੇ ਵੀ ਨੇ।
ਨਾ ਮੈਂ ਕਹਿੰਦਾ ਫੂਡ ਛਾਂਗ ਦੀ ਗਾਰੰਟੀ ਵੀਰੇ, ਅਗਲਾ ਮਗਰੋਂ ਲਵਾਵੇ ਵੱਛੀ, ਪਹਿਲਾਂ ਚੈੱਕ ਕਰ ਲਵੇ, ਠੀਕ ਹੈ?
ਠੀਕ ਆ।
ਜੇ ਫੂਡ ਛਾਂਗ ਹੋਵੇ ਵੱਛੀ ਫ੍ਰੀ ਰੱਖ ਲਵੇ ਬਸ।
ਠੀਕ ਆ, ਗੱਲ ਹੀ ਖਤਮ।
ਹਾਂ ਬਸ ਬਸ।
ਠੀਕ ਆ ਵੀਰੇ, ਚੰਗੀ ਆ ਵੱਛੀ ਵੀਰੇ, ਇਹਨੇ ਵੀ ਜਾਂਦੀ ਨੇ ਟੀਕਾ ਲੈ ਲੈਣਾ।
ਹਾਂਜੀ,
ਚਮਕ ਦਮਕ ਵੀਰੇ ਪੂਰੀ ਚੰਗੀ ਆ। ਜਿਹੜੇ ਦੋਂਦ ਦੇ ਦੰਦ ਆ ਉਸ
ਬੱਚੀਆਂ ਵੀਰੇ ਸਾਲ ਨੂੰ ਸੂ ਪੈਣੀਆਂ ਬੱਚੀਆਂ, ਉਹਦੇ ਸਾਲ ਨੂੰ ਬੱਚੀਆਂ ਸੂ ਪੈਣੀਆਂ ਇਹ।
ਹਾਂ ਆਉਂਦੇ ਸਾਲ ਨੂੰ ਸੂ ਪੈਣੀ ਆ।
ਹਾਂ
ਜਾਇਜ਼ ਡਿਮਾਂਡ ਇਹਦੀ ਵੀਰੇ?
ਬਰਾੜ, 20,000 ਦੀ ਬੱਚੀ ਦੇ ਦੇ।
ਇਹ ਵੀ 20 ਦੀ
ਹਾਂ, ਜੇ ਕੋਈ ਤੈਨੂੰ ਲੈ ਲੂਗਾ ਆਪਾਂ ਘੱਟ ਕਰ ਲਾਂਗੇ ਮਾਂ ਤਾਂ।
ਘੱਟ ਕਰ ਲਾਂਗੇ,
ਪਰ ਯਾਰ ਮੈਂ ਤੁਹਾਨੂੰ ਦੱਸਦਾ ਹੁਣ, ਐਡੀਆਂ ਐਡੀਆਂ ਬੱਚੀਆਂ ਮਿਲਦੀਆਂ ਨਹੀਂ ਬਰਾੜ।
ਨਹੀਂ ਮਿਲਦੀ।
ਹੁਣ ਜਦੋਂ ਲੈਣ ਜਾਂਦੇ ਆ, ਅਗਲਾ ਕਹਿੰਦਾ ਬਾਈ ਇੰਨੇ ਦੀ ਕਾਰਗਲ ਖਾ ਗਈ, ਇੰਨੇ ਦਾ ਦੁੱਧ ਪਿਆ ਤਾਂ ਆਹੋ ਵੀ ਅਗਲਾ ਕਹਿੰਦਾ ਤੁਸੀਂ ਆ ਕੇ ਮੁੱਲ ਜਾਂ ਲਾਉਂਦੇ ਹੈਗਾ, ਅਗਲਾ ਦਾ ਗੇਟੋਂ ਬਾਹਰ ਕੱਢਣ ਦਾ ਅਗਲਾ ਟੰਬਾ ਨਹੀਂ ਖਾਈਦਾ ਇੱਕ ਬਸ।
ਹਾਂ, ਗੱਟੇ ਨਾ ਦਿੰਦਾ ਅਗਲਾ ਤਾਂ। ਹੂੰ ਹੂੰ
ਹੁਣ ਫਿਰ ਸਾਨੂੰ ਹਾਂ ਹੁਣ ਯਾਰ ਜਿਹਨੇ ਬਈ ਸਾਂਭੀ ਆ ਤੇ ਜਵਾਕਾਂ ਵਾਂਗੂ ਸਾਂਭੀ ਆ, ਠੀਕ ਆ, ਇੰਨਾ ਖਰਚਾ ਖਵਾਇਆ, ਐਵੇਂ ਵਾਂਗੂ ਕਿਹੜਾ ਦੇ ਦੂਗਾ ਯਾਰ?
ਹਾਂ, ਕਸਰ ਕੋਈ ਨਹੀਂ ਹੁੰਦੀ ਖਿੱਚਣ ਵਾਲੀ। ਹਾਂ ਹਾਂ ਹੂੰ ਹੂੰ ਇਹ ਤਾਂ ਗੱਲ ਹੈਗੀ, ਆਪਾਂ ਨਹੀਂ ਦੇ ਸਕਦੇ, ਇਹ ਤਾਂ ਗੱਲ ਸਹੀ ਹੈ।
ਆਪਾਂ ਨੀ ਪਾਲ ਕੇ ਦੇ ਸਕਦੇ ਖਰਚੇ, ਹੁਣ ਤੈਨੂੰ ਪਤਾ ਮਹਿੰਗਾਈ ਹੈਗੀ ਆ ਬਾਈ।
ਆਪਾਂ ਖਰਚਾ ਬਹੁਤ ਖਾ ਜਾਂਦੀ ਹੈ, ਇਹ ਤਾਂ ਗੱਲ ਸਹੀ ਹੈ ਤੇਰੀ।
ਹਾਂ,
ਤੇ ਨਗ ਆ ਗਿਆ 4 ਨੰਬਰ ਜੀ। ਪ੍ਰਿੰਟ ਬਾਹਲੇ ਸੋਹਣੇ ਆ ਜੀ, ਚੰਗੇ ਪ੍ਰਿੰਟ ਆ ਸਾਰੇ।
ਪ੍ਰਿੰਟ ਦੇਖ ਬਰਾੜ, ਜੇ ਪ੍ਰਿੰਟ ਆ, ਬਰੀਡ ਆ, ਫੇਰ ਹੀ ਗਾਹਾਂ ਉਹਨੇ ਦੁੱਧ ਕੱਢਣਾ, ਠੀਕ ਆ, ਫੇਰ ਹੀ ਉਹਨੇ ਰਕਮ ਚ ਵੜਨਾ।
ਹੂੰ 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 ਜੇ ਕਾਲੀ ਪੀਲੀ ਜੀ ਹੋਈ ਫੇਰ ਤਾਂ ਕਿਤੇ ਕੱਢਣਾ।
ਉਹ ਫਿਰ ਐਉਂ ਆ, ਮੈਂ ਤੁਹਾਨੂੰ ਦੱਸਦਾ, ਚੱਲ ਕਾਲੀਆਂ ਵੀ ਦੁੱਧ ਦਿੰਦੀਆਂ, ਆਪਾਂ ਨਹੀਂ ਕਹਿੰਦੇ ਕਾਲੀਆਂ ਹੁਣ ਮੇਲਿਆਂ 'ਚ PDF ਤੇ ਪਹਿਲੇ ਪਹਿਲੇ ਨੰਬਰਾਂ ਤੇ ਆਉਂਦੀਆਂ, ਕਰੈਕਟਰ ਹੁੰਦੇ ਆ ਬਰੀਡ ਦੇ ਬਰਾੜ।
ਕਰੈਕਟਰ ਹੁੰਦੇ, ਉਹ ਕੱਲਾ ਕਲਰ ਦਾ ਹੀ ਹੁੰਦਾਗਾ।
ਹਾਂ ਹਾਂ, ਆ ਦੇਖ, ਲੈ ਦੇਖ, ਆ ਦੇਖ, ਫੇਸ ਕੁਆਲਿਟੀ ਚੈੱਕ ਕਰ ਲੈ, ਚਮਕ ਦਮਕ ਵੇਖ ਲੈ ਬਸ, ਤੇ ਇੱਕ ਮਾੜੀ ਝੋਲੀ ਦਿਖਾ ਦੀ ਲੈ।
ਚੰਗੀ। ਬਾਕੀ ਨਾਗ ਆ ਗਿਆ ਵੀਰੇ 4 ਨੰਬਰ। ਲੈ ਟੌਪ ਦਾ ਥਾਂ ਲੱਗਿਆ ਵਾ, ਥਾਂ ਨਹੀਂ ਬਾਹਲਾ ਟੌਪ ਦਾ, ਕੱਲਾ ਕੱਲਾ ਨਿਖੜਵਾ।
ਦੇਖ, ਜਿਹੜਾ ਬੰਦਾ ਵੱਛੀਆਂ ਫਾਰਮ 'ਚ ਲੈ ਗਿਆ ਯਾਰ, ਆਉਂਦੇ ਸਾਲ ਨੂੰ ਉਹਦਾ ਲੱਖਾਂ ਦਾ ਮਾਲ ਤਿਆਰ ਆ ਵੀਰੇ। ਹਾਂ
ਪਰ ਸੇਵਾ ਕਰਨੀ ਪੈਣੀ ਆ ਮੇਰੇ, ਸੇਵਾ ਅਗਲੇ ਦੀ।
ਯਾਰ, ਸੇਵਾ ਦਾ ਹੁਣ ਸੇਵਾ ਦਾ ਬਈ ਮੇਰੀ ਸੁਣ ਗੱਲ ਆ, ਸੇਵਾ ਦਾ ਚਾਹੇ 5000 ਦੀ ਵੱਛੀ ਦਾ ਚਾਹੇ ਲੈ ਜਾ ਫ੍ਰੀ, ਸੇਵਾ ਦਾ ਜੇ ਕਰੂਗਾ ਫੇਰ ਹੀ ਮੇਵਾ ਮਿਲਣਾ, ਊਂ ਤਾਂ ਮਿਲਣੀ।
ਹੂੰ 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 ਇਹ ਤਾਂ ਗੱਲ ਹੈ।
ਹਾਂ, ਇਹ ਵੀ 20,000 ਦੀ ਦੇ ਦੇ,
ਇਹਦਾ ਭਾ ਕਿੱਡਾ ਕਾ? ਅੱਛਾ, ਇੱਕੋ ਜਿਹਾ ਮੁੱਲ ਜਾਈ ਅੱਜ ਸਾਰਿਆਂ ਦਾ ਹੈ, ਖਿੱਚ ਮੈਂ ਮੁੱਲ।
ਜਮਾਂ ਜਾਇਜ਼ ਜੇ ਮੁੱਲ ਆ, ਖਿੱਚ ਮੈਂ ਮੁੱਲ ਆ ਵੀਰੇ। ਹਾਂ, ਮੰਗਣ ਨੂੰ ਆਪਾਂ ਇਹੋ ਜਿਹੀਆਂ ਬੱਚੀਆਂ ਦਾ ਯਾਰ, ਇਹੋ ਜਿਹੀ ਬੱਚੀ ਦਾ ਮਾਰਕੀਟ ਚ ਅੱਜ ਦਾ ਰੇਟ ਵੀਰੇ 25,000 30,000 ਐ ਚੱਲ ਰਿਹਾ, ਠੀਕ ਆ।
ਚੱਲ ਇਕੱਠੀਆਂ ਚ ਮਾਨਤਾਨ ਹੋ ਜਾਊਗਾ। ਹੂੰ ਹੂੰ
ਤੇ ਐਡੀ ਚੰਗੀ ਬੱਚੀ ਇਹੋ ਜਿਹੇ ਪੈਸਿਆਂ ਨੂੰ ਨਹੀਂ ਮਿਲਦੀ, ਸਿੱਧੀ ਜੀ ਗੱਲ ਆ ਯਾਰ।
ਹੂੰ 5 ਨੰਬਰ ਨਾਗ ਵੀਰੇ।
ਇਹ 7 ਮਹੀਨੇ ਉਮਰ ਆ ਬਰਾੜ, 7 ਮਹੀਨੇ ਉਮਰ ਆ ਬੱਚੀ ਦੀ,
ਇਹ ਤਾਂ ਛੋਟਾ ਹੈ ਨਾ ਬੱਚਾ, ਇਹ ਸਾਂਭਣਾ ਪੈਣਾ।
ਪਰ ਗਰੋਥ ਬਹੁਤ ਆ ਬੱਚੀ ਦੀ,
ਸਿਆਲਾਂ ਚ ਹੋ ਜੂ ਕਾਬਲ ਇਹ ਆਈ ਦੇ।
ਪਰ ਗਰੋਥ ਬਹੁਤ ਆ।
ਹਾਂ, ਗਰੋਥ ਬਹੁਤ ਆ, 7 ਮਹੀਨਿਆਂ ਦਾ ਬੱਚਾ, ਚੰਗਾ ਚੰਪਰੈਂਟ ਵਾਲਾ, ਝੋਲੀ ਇਹਦੀ ਵੀ ਟੌਪ ਦੀ ਆ।
ਹਾਂ ਯਾਰ, ਆਪਾਂ ਚੁਣਵੇਂ ਜੇ ਨਾ ਕੀ ਲਿਆਉਂਦੇ ਹੁੰਦੇ ਐਵੇਂ, ਆਪਾਂ ਵਗ ਜਾ ਇਕੱਠਾ ਨਹੀਂ ਕਰਦੇ ਕਿ ਉਹਦਾ ਕੋਈ ਫਾਇਦਾ ਨਹੀਂ, ਠੀਕ ਆ।
ਠੀਕ ਆ।
ਗਾਂਹ ਵੀ ਅਗਲੇ ਨੂੰ ਜੇ ਅਗਲਾ ਜਿੱਥੇ 5 ਸਾਂਭਣੇ ਦੋ ਹੀ ਸਾਂਭ ਲਏ ਬਹੁਤ, ਠੀਕ ਆ।
ਇਹ ਤਾਂ ਗੱਲ ਹੈਗੀ ਆ ਜੀ।
ਹਾਂ, ਦੋ ਹੀ ਪੰਜਾਂ ਜਿੰਨਾ ਕੰਮ ਕਰ ਜਾਣਗੇ।
ਠੀਕ ਆ ਵੀਰੇ।
ਹੁਣ ਪੱਠੇ ਤਾਂ ਪੰਜਾਂ ਨੂੰ ਵੀ ਖੋਣੇ ਤੇ ਦੋਹਾਂ ਨੇ ਅੱਧਾ ਖਰਚਾ ਖਾਣਾ, ਤੇ ਜਦੋਂ ਵੇਚਣੀਆਂ ਉਹਨਾਂ ਨੇ ਭਾਵੇਂ ਦੋ ਤਿੰਨਾਂ ਦੇ ਮੁੱਲ 'ਚ ਵਿਕ ਜਾਣਾ।
ਠੀਕ ਆ। ਹਾਂ, ਇਹਦੀ ਡਿਮਾਂਡ ਜੀ?
ਇਹਦਾ 15,000 ਰੁਪਈਆ ਬਰਾੜ।
ਇਹਦਾ 15,000 ਰੁਪਇਆ।
ਹਾਂ, ਜੇ ਕੋਈ ਜੋੜੀ ਲੈ ਲੂ ਆਹ ਤੇ ਆ 28,000 ਦਾ ਜੋੜਾ ਦੇ ਦੇ।
ਹਾਂ ਹਾਂ, ਅੱਛਾ, ਠੀਕ ਆ।
ਹਾਂ, ਤੇ ਬਾਕੀ ਗੱਲ ਇਉਂ ਆ, ਜੇ ਕੋਈ ਤਿੰਨ ਲੈਂਦਾ ਤਾਂ ਸਾਰੇ ਪੰਜਾਬ ਦਾ ਕਿਰਾਇਆ ਫ੍ਰੀ ਤਿੰਨਾਂ ਤੇ।
ਹੂੰ ਹੂੰ ਇੱਥੇ ਰੱਖ ਤਿੰਨਾਂ ਤੇ, ਇਹ ਘੱਟ ਨੇ ਸਾਰੀਆਂ ਤਾਂ ਹੈਗਾ ਹੀ ਹੈਗਾ।
ਹਾਂ, ਸਾਰੀਆਂ ਤੇ ਤਾਂ ਹੈਗਾ ਹੀ। ਹਾਂ
6 ਨੰਬਰ ਵੀ ਲੈ ਆਈ ਬਾਹਰ ਨੂੰ, ਯਾਨੀ ਇੱਕ ਨੂੰ ਛੱਡ ਕੇ ਬਾਕੀ ਸਾਰੀਆਂ ਖੀਰੀਆਂ ਹੀ ਆ।
ਹਾਂ, ਖੀਰੀਆਂ ਖੀਰੀਆਂ, ਆਹ ਲੈ ਦੰਦ ਚੈੱਕ ਕਰਾ ਦੇ, ਲੈ ਲੈ ਫੜ
ਠੀਕ ਹੈ, ਠੀਕ ਆ। ਲਓ ਜੀ ਕਰੋ।
ਲੈ, ਠੀਕ ਹੈ।
ਬਾ ਕਹਿਣ ਦੀ ਗੱਲ ਨਹੀਂ, ਜਿਹੜੀ ਆਪਾਂ ਦੱਸਤੀ ਉਹੀ ਨਿਕਲੂਗੀ, ਇਹ ਗੱਲ ਨਹੀਂਗਾ ਬਈ ਇੱਥੇ ਆਏ ਨੂੰ ਚੌਕੇ ਨਿਕਲ ਜਾਓ,
ਹਾਂ ਬਈ ਯਾਰ, ਬਾਈ ਅੱਜ ਤੱਕ ਨਹੀਂ ਲਾਂਭਾ ਆਪਾਂ ਲਿਆ ਨਾ ਲੱਗੇ, ਜਦੋਂ ਆਪਾਂ ਯਾਰ ਪਾਟੇ ਨੋਟ ਨਹੀਂ ਲੈਣੇ ਅਗਲੇ ਤੋਂ, ਠੀਕ ਆ।
ਲੋੜ ਹੀ ਨਹੀਂ ਬਾਈ। ਹਾਂ
ਤੇ ਆਪਾਂ ਕਿਉਂ ਐਵੇਂ ਆਪਾਂ ਗਲਤ ਜਾਨਵਰ ਕਿਸੇ ਹੁੰਦੇ ਅੱਗੇ।
ਬਾਕੀ ਉਹਦੇ ਕਹਿਣ ਨੂੰ ਜਦੋਂ ਆਪਾਂ ਆਪਦਾ ਮਾਰਜਨ ਵੇਖਣਾ ਜੀ, ਆਪਾਂ ਗਲਤ ਕੰਮ ਕਿੰਨਾ ਕੁ ਟਾਈਮ ਚੱਲੂਗਾ।
ਉਹ ਬਾਈ ਬਾਹਲਾ ਟਾਈਮ ਨਹੀਂ ਚੱਲਦਾ, ਇੱਕ ਦੋ ਵਾਰੀ ਹੋ ਜਾਂਦਾ, ਬਾਅਦ ਮੁੜ ਕੇ ਬੰਦਾ ਕੱਟਿਆ ਜਾਂਦਾ।
ਹੂੰ
ਹੁਣ ਅਗਲਾ ਕਈ ਫੋਨ ਤੇ ਬੇਫਿਕਰ ਹੋ ਕੇ ਮੰਗਾ ਲੈਂਦੇ, ਜਿਹੜੇ ਬੰਦੇ ਲੈ ਕੇ ਗਏ ਆਪਣੇ ਤੋਂ ਪਹਿਲਾਂ, ਰਿਸ਼ਤੇਦਾਰਾਂ ਨੂੰ ਵੀ ਲਿਹਾਜ਼ੀਆਂ ਨੂੰ ਵੀ ਦਵਾ ਕੇ ਲੈ ਕੇ ਗਏ, ਠੀਕ ਆ।
ਹਾਂ ਹੂੰ ਹੂੰ
ਤਾਂ ਹੀ ਦਵਾ ਕੇ ਲੈ ਜੇ ਅਗਲੇ ਨੂੰ ਵਿਸ਼ਵਾਸ ਆ, ਦੱਸ ਕੇ ਕੁਛ ਹੋਰ ਨਿਕਲੇ ਕੁਛ ਹੋਰ, ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਐਵੇਂ ਇੱਥੇ ਸੀਮਨ ਦੱਸੀ ਜਾ ਕੇ ਆਪਾਂ ਕਿਹੜਾ ਆਪ ਭਰ ਕੇ ਆਏ, ਆਪ ਸਵਾ ਕੇ ਆਏ, ਆਪਾਂ ਨੂੰ ਕੀ ਪਤਾ।
ਅੱਛਾ ਜੀ, ਠੀਕ ਆ।
ਪਰ ਜਿਹੜੀ ਚੀਜ਼ ਆ ਉਹ ਸਾਹਮਣੇ ਆਪ ਬੋਲੂ ਯਾਰ, ਜਿੱਦੇ ਵਸੀਆਂ ਸੂਣਗੀਆਂ ਆਪੇ ਦੱਸਣਗੀਆਂ।
ਹੂੰ ਠੀਕ ਆ। ਇਹਦੀ ਡਿਮਾਂਡ ਜੀ?
ਹਾਂ, ਇਹਦਾ ਬਸ ਜੋੜੇ ਦਾ ਹੀ ਆਪਾਂ 14,000।
ਅੱਛਾ, 14,000।
ਹਾਂ, 14 14 28,000 ਚ ਜੋੜਾ ਲੈਂਦਾ, ਤੇ ਜੇ ਹਾਂ ਵਿੱਚ ਜੇ ਵੱਧ ਉਹ ਕੱਲੀ ਦਾ ਕਰਾਂਗੇ ਤਾਂ ਫਿਰ ਉਸ ਹਿਸਾਬ ਨਾਲ ਮਾੜਾ ਮੋਟਾ ਕਰ ਲਾਂਗੇ, ਬਾਹਲਾ ਨਹੀਂ ਫਰਕ ਪੈਂਦਾ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਵਿੱਚ ਮਾਨਦਾਨ ਬਾਈ ਕਹਿੰਦਾ ਹੋ ਜਾਊਗਾ ਜੀ। ਨਗ ਚੰਗੇ ਆ, 6 ਦੇ 6 ਇਕੱਠੇ ਲੈ ਜਾਓਗੇ ਤਾਂ ਪੰਜਾਬ ਦਾ ਕਿਰਾਇਆ ਫ੍ਰੀ ਆ। ਬਾਕੀ
ਹਾਂ, ਬਾਕੀ ਜੇ ਬੰਦੇ ਨੇ ਕਿਸੇ ਨੇ ਮੰਨ ਲਓ ਵੀ ਆਨਲਾਈਨ ਮੰਗਾਉਣੀਆਂ ਤਾਂ ਠੀਕ ਆ, ਇੱਥੇ ਆ ਕੇ ਚਾਹੇ ਮੰਗਾ ਲੈ ਜਾਓ, ਤਸੱਲੀ ਕਰ ਲਓ ਜੋ ਵੀ ਕਰਨੇ।
ਹੂੰ
ਬਾਕੀ ਆਪਾਂ ਕਿਹੜਾ ਜ਼ੂਮ ਕਰਕੇ ਵੀਡੀਓ ਬਣਾਉਂਦੇ ਆ ਹਨਾ, ਜਿਹੜੀ ਚੀਜ਼ ਆ ਸਾਰੀ ਦੱਸਤੀ।
ਹੂੰ ਹੂੰ ਹੂੰ
ਕਈ ਬੰਦੇ ਝਿਜਕਦੇ ਹੁੰਦੇ ਆ, ਪੈਸੇ ਪਾ ਤੇ ਖਣੀ ਵੱਛੀਆਂ ਆਉਣੀਆਂ ਨਹੀਂ, ਇਹੋ ਜਿਹਾ ਕੰਮ ਸਾਡਾ ਨਹੀਂ ਹੈਗਾ।
ਠੀਕ ਆ, ਆਪਣਾ ਰੋਜ਼ ਵਾਂਗੂ ਵੀਡੀਓ ਪਾਉਣੀ ਹੁੰਦੀ ਆ।
ਰੋਜ਼ ਵਾਂਗੂ ਵੀਡੀਓ ਪੈਂਦੀਆਂ ਬਾਈ, ਫਰਾਡ ਸਾਨੂੰ ਤਾਂ ਆਉਂਦਾ ਨਹੀਂ ਫਰਾਡ ਫਰੂਡ ਜੇ ਕਰਨੇ।
ਹੂੰ ਹੂੰ
ਠੀਕ ਆ, ਅਸੀਂ ਤਾਂ ਸਾਫ਼ ਕੰਮ ਕੀਤਾ ਤੇ ਸਾਫ਼ ਹੀ ਕਰਾਂਗੇ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।